ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਉਸ ਪੰਜਾਬੀ ਯੋਧੇ ਦੇ ਬਾਰੇ ਵਿੱਚ ਜਾਣੋਗੇ ਜਿਨ੍ਹਾਂ ਨੇ ਸਿਰਫ ਇੱਕ ਸੌ ਵੀਹ ਜਵਾਨਾਂ ਦੀ ਮਦਦ ਨਾਲ ਪਾਕਿਸਤਾਨ ਦੇ ਦੋ ਹਜ਼ਾਰ ਤੋਂ ਵੱਧ ਸੈਨਿਕਾਂ ਨੂੰ ਯੁੱਧ ਦੇ ਮੈਦਾਨ ਵਿੱਚ ਹਰਾ ਦਿੱਤਾ ਸੀ। ਲੌਂਗੇਵਾਲਾ ਦੀ ਧਰਤੀ ਤੇ ਹੋਏ ਉਸ ਯੁੱਧ ਨੇ ਜਿਸ ਨੇ ਇਤਿਹਾਸ ਬਣਾ ਦਿੱਤਾ। ਇਹ ਕਹਾਣੀ ਹੈ MajorKuldeepSinghChandpuri ਜੀ ਦੀ, ਜਿਨ੍ਹਾਂ ਨੇ ਨਾ ਸਿਰਫ ਆਪਣੇ ਹੌਸਲੇ ਨਾਲ ਇਸ ਯੁੱਧ ਨੂੰ ਲੜਿਆ ਬਲਕਿ ਦੁਸ਼ਮਣ ਨੂੰ ਉਹਨਾਂ ਦੀ ਹੱਦ ਵਿੱਚ ਅੱਠ ਕਿਲੋਮੀਟਰ ਤੱਕ ਖਦੇੜ ਦਿੱਤਾ। ਬਾਰਡਰ ਫਿਲਮ ਦੇ ਵਿੱਚ ਸਨੀ ਦਿਓਲ ਨੇ ਜੋ ਕਿਰਦਾਰ ਨਿਭਾਇਆ ਸੀ, ਉਹ ਕਿਰਦਾਰ ਸੀ MajorKuldeepSinghChandpuri ਜੀ ਦਾ। ਤੇ ਯੁੱਧ ਵਿੱਚ ਇੱਕ ਹੈਰਾਨੀਜਨਕ ਗੱਲ ਇਹ ਰਹੀ ਸੀ ਕਿ ਜਿੱਥੇ ਭਾਰਤੀ ਪੋਸਟ ਦੀ ਹਰ ਚੀਜ਼ ਤਬਾਹ ਹੋ ਗਈ, ਉੱਥੇ ਇੱਕ ਦਸ ਬਾਏ ਦਸ ਦਾ ਭਾਰਤੀ ਫੌਜ ਵੱਲੋਂ ਬਣਾਇਆ ਛੋਟਾ ਜਿਹਾ ਮੰਦਿਰ ਜੋ ਆਖਰੀ ਤੱਕ ਅਟੁੱਟ ਰਿਹਾ। ਇਹ ਜੰਗ ਕਿਸ ਤਰੀਕੇ ਨਾਲ ਲੜੀ ਗਈ ਸੀ, ਕੀ ਕੁਝ ਹੋਇਆ ਸੀ ਉਸ ਭਿਆਨਕ ਰਾਤ ਨੂੰ, ਆਓ ਜਾਣਦੇ ਹਾਂ ਲੌਂਗੇਵਾਲਾ ਦੀ ਜੰਗ ਦੀ ਪੂਰੀ ਕਹਾਣੀ ਇਸ ਵੀਡੀਓ ਵਿੱਚ। ਇੰਡੀਆ ਦੀ ਫੌਜ ਦਾ ਬੜਾ ਹਿੱਸਾ ਉਹਨਾਂ ਦਿਨਾਂ ਦੇ ਵਿੱਚ ਈਸਟ ਪਾਕਿਸਤਾਨ, ਜੋ ਕਿ ਅੱਜ ਬੰਗਲਾਦੇਸ਼ ਹੈ, ਉੱਥੇ ਉਲਝਿਆ ਹੋਇਆ ਸੀ ਤੇ ਬਾਕੀ ਸੈਨਾ ਜੰਮੂ ਕਸ਼ਮੀਰ ਦੀ ਸੀਮਾ ਤੇ ਸੁਰੱਖਿਆ ਵਿੱਚ ਲੱਗੀ ਹੋਈ ਸੀ। ਪਾਕਿਸਤਾਨ ਨੇ ਸੋਚਿਆ ਕਿ ਲੌਂਗੇਵਾਲਾ ਪੋਸਟ ਤੇ ਹਮਲਾ ਕਰਕੇ ਭਾਰਤ ਵਿੱਚ ਐਂਟਰ ਹੋਇਆ ਜਾਵੇ ਤੇ ਇਸ ਏਰੀਏ ਦੇ ਵਿੱਚ ਆਪਣਾ ਕਬਜ਼ਾ ਕੀਤਾ ਜਾਵੇ। ਰਾਜਸਥਾਨ ਵਿੱਚ ਇੰਡੀਆ ਤੇ ਪਾਕਿਸਤਾਨ ਦੇ ਬਾਰਡਰ ਤੇ ਇੱਕ ਛੋਟਾ ਜਿਹਾ ਪਿੰਡ ਹੈ ਲੌਂਗੋਵਾਲਾ, ਜਿੱਥੇ ਸਿਰਫ ਦੂਰ-ਦੂਰ ਤੱਕ ਰੇਤ ਤੇ ਗਰਮ ਹਵਾਵਾਂ ਚੱਲਦੀਆਂ ਹਨ। ਰੇਤ ਦੇ ਟਿੱਲਿਆਂ ਦੇ ਵਿੱਚ ਬਣੀ ਇਸ ਚੈੱਕ ਪੋਸਟ ਤੇ ਲੋਕਾਂ ਦਾ ਆਣਾ ਜਾਣਾ ਬਹੁਤ ਘੱਟ ਹੁੰਦਾ ਹੈ ਤੇ ਪਾਕਿਸਤਾਨ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਕਿ ਜੇਕਰ ਉਸਨੇ ਲੌਂਗੋਵਾਲਾ ਚੈੱਕ ਪੋਸਟ ਤੇ ਕਬਜ਼ਾ ਕਰ ਲਿਆ ਤਾਂ ਉਸ ਨੂੰ ਜੈਸਲਮੇਰ ਤੱਕ ਪੁੱਜਣ ਤੋਂ ਕੋਈ ਨਹੀਂ ਰੋਕ ਸਕਦਾ। ਚਾਂਦਪੁਰੀ ਜੀ ਦੱਸਦੇ ਹਨ, ਉਸ ਵਕਤ ਲੌਂਗੋਵਾਲਾ ਚੌਂਕੀ ਤੇ ਮੈਨੂੰ ਮਿਲਾ ਕੇ ਸਿਰਫ ਇੱਕ ਸੌ ਵੀਹ ਜਵਾਨ ਸਨ। ਸਾਡੀ ਕੰਪਨੀ ਤੇਈ ਬਟਾਲੀਅਨ ਪੰਜਾਬ ਰੈਜੀਮੈਂਟ ਦੇ ਜਵਾਨ ਸਰਹੱਦ ਤੇ ਗਸ਼ਤ ਲਾ ਰਹੇ ਸਨ। ਚਾਰ ਦਸੰਬਰ ਦੀ ਸ਼ਾਮ ਦੇ ਸਮੇਂ ਉਹਨਾਂ ਵੱਲੋਂ ਖਬਰ ਮਿਲੀ ਕਿ ਦੁਸ਼ਮਣ ਦੇ ਬਹੁਤ ਸਾਰੇ ਟੈਂਕ ਪੂਰੀ ਬ੍ਰਿਗੇਡ ਦੇ ਨਾਲ ਲੌਂਗੇਵਾਲਾ ਚੌਂਕੀ ਵੱਲ ਵਧ ਰਹੇ ਹਨ। ਉਸ ਬ੍ਰਿਗੇਡ ਵਿੱਚ ਦੋ ਹਜ਼ਾਰ ਤੋਂ ਵੱਧ ਜਵਾਨ ਸਨ। MajorKuldeepSinghChandpuri ਜੀ ਨੇ ਇਸ ਦੀ ਖਬਰ ਆਰਮੀ ਹੈੱਡਕੁਆਰਟਰ ਦੇ ਵਿੱਚ ਦਿੱਤੀ ਤੇ ਤੁਰੰਤ ਮਦਦ ਲਈ ਮੰਗ ਕੀਤੀ, ਪਰ ਉਸ ਵਕਤ ਰਾਤ ਦਾ ਸਮਾਂ ਹੋਣ ਕਰਕੇ ਨਾ ਜ਼ਮੀਨੀ ਮਦਦ ਮਿਲ ਸਕੀ ਨਾ ਹੀ ਹਵਾਈ। ਚਾਂਦਪੁਰੀ ਜੀ ਆਪਣੇ ਇੰਟਰਵਿਊ ਵਿੱਚ ਦੱਸਦੇ ਹਨ ਕਿ ਮੈਂ ਠਹਿਰਿਆ ਇੱਕ ਪੰਜਾਬੀ ਦਾ ਬੱਚਾ, ਮੈਂ ਕਿੱਥੇ ਪਿੱਛੇ ਹਟਣ ਵਾਲਾ ਸੀ, ਪਰੰਤੂ ਫਿਰ ਵੀ ਮੈਂ ਆਪਣੇ ਸਾਰੇ ਇੱਕ ਸੌ ਵੀਹ ਜਵਾਨਾਂ ਨੂੰ ਇਕੱਠਾ ਕਰਕੇ ਕਿਹਾ ਕਿ ਸਿੱਖਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਹਨ ਤੇ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸੈਕਰੀਫਾਈਸ ਬਾਰੇ ਵੀ ਦੱਸਿਆ ਤੇ ਨਾਲ ਹੀ ਉਹਨਾਂ ਨੂੰ ਇਹ ਵੀ ਕਿਹਾ ਕਿ ਜੋ ਵੀ ਇੱਥੋਂ ਜਾਣਾ ਚਾਹੁੰਦਾ ਹੈ ਉਹ ਜਾ ਸਕਦਾ ਹੈ, ਪਰੰਤੂ ਉਹ ਇੱਥੇ ਹੀ ਡਟੇ ਰਹਿਣਗੇ। ਉਹਨਾਂ ਦੀ ਇਸ ਸਪੀਚ ਤੋਂ ਬਾਅਦ ਇੱਕ ਵੀ ਜਵਾਨ ਉਸ ਪੋਸਟ ਨੂੰ ਛੱਡ ਕੇ ਜਾਣ ਲਈ ਰਾਜੀ ਨਾ ਹੋਇਆ, ਬਲਕਿ ਦੁਸ਼ਮਣ ਦੀ ਫੌਜ ਨਾਲ ਟੱਕਰ ਲੈਣ ਦੇ ਲਈ ਤਿਆਰ ਹੋ ਗਿਆ। ਪਾਕਿਸਤਾਨ ਦੀ ਦੋ ਹਜ਼ਾਰ ਤੋਂ ਵੱਧ ਸੈਨਿਕਾਂ ਦੀ ਫੌਜ ਆਪਣੇ ਟੀ ਫਿਫਟੀ ਨਾਈਨ ਟੈਂਕਸ ਦੇ ਨਾਲ ਅੱਗੇ ਵਧ ਰਹੀ ਸੀ। ਪਾਕਿਸਤਾਨੀ ਫੌਜ ਇਸ ਕੌਨਫੀਡੈਂਸ ਨਾਲ ਅੱਗੇ ਵਧ ਰਹੀ ਸੀ ਕਿ ਉਹ ਲੌਂਗੋਵਾਲਾ ਵਿੱਚ ਬ੍ਰੇਕਫਾਸਟ, ਰਾਮਗੜ੍ਹ ਵਿੱਚ ਲੰਚ ਤੇ ਜੈਸਲਮੇਰ ਵਿੱਚ ਡਿਨਰ ਕਰਨਗੇ।
ਚਾਂਦਪੁਰੀ ਜੀ ਦੱਸਦੇ ਹਨ, ਮੈਂ ਅਤੇ ਮੇਰੀ ਕੰਪਨੀ ਦੇ ਜਵਾਨ ਮੂੰਹ ਤੋੜ ਜਵਾਬ ਦੇਣ ਦੇ ਲਈ ਤਿਆਰੀ ਵਿੱਚ ਲੱਗ ਗਏ। ਲੋਂਗੋਵਾਲਾ ਪੋਸਟ ਤੇ ਕੋਈ ਲੈਂਡ ਮਾਈਨ ਨਹੀਂ ਸੀ, ਬਸ ਬੀ ਐਸ ਐਫ ਦੇ ਜਵਾਨਾਂ ਨੇ ਉੱਥੇ ਇੱਕ ਤਾਰ ਲਗਾ ਰੱਖੀ ਸੀ ਤਾਂ ਜੋ ਉਹਨਾਂ ਦੇ ਊਂਠ ਦੂਸਰੇ ਪਾਸੇ ਨਾ ਜਾਣ। ਲੇਕਿਨ ਇਸ ਤਾਰ ਨੂੰ ਦੇਖ ਕੇ ਪਾਕਿਸਤਾਨੀ ਆਰਮੀ ਨੂੰ ਲੱਗਿਆ ਕਿ ਭਾਰਤੀ ਫੌਜ ਨੇ ਲੈਂਡ ਮਾਈਨ ਵਿਛਾਇਆ ਹੋਇਆ ਹੈ। ਇੱਥੇ ਹੀ ਪਾਕਿਸਤਾਨੀ ਆਰਮੀ ਨੇ ਗਲਤੀ ਕਰਦਿਆਂ ਆਪਣੇ ਟੈਂਕ ਪੱਕੇ ਰਸਤੇ ਨੂੰ ਛੱਡ ਕੇ ਰੇਤ ਦੇ ਵਿੱਚ ਉਤਾਰ ਦਿੱਤੇ ਤੇ ਉਹਨਾਂ ਦੇ ਟੈਂਕਸ ਉਸ ਰੇਤ ਵਿੱਚ ਫਸ ਗਏ। ਕੁਝ ਸਮੇਂ ਬਾਅਦ ਪਾਕਿਸਤਾਨੀ ਟੈਂਕਾਂ ਨੇ ਗੋਲਿਆਂ ਦੀ ਬਰਸਾਤ ਕਰਦਿਆਂ ਸਾਡੀ ਚੌਂਕੀ ਨੂੰ ਘੇਰ ਲਿਆ। ਉਹ ਲਗਾਤਾਰ ਅੱਗੇ ਵਧ ਰਹੇ ਸਨ ਤੇ ਉਹਨਾਂ ਦੇ ਪਿੱਛੇ ਪੂਰੀ ਪਾਕਿਸਤਾਨੀ ਫੌਜ ਸੀ। ਅਸੀਂ ਵੀ ਜੀਪ ਤੇ ਲੱਗੀ ਹੋਈ ਰਾਈਫਲ ਅਤੇ ਅੱਸੀ ਐਮ ਐਮ ਮੋਟਰ ਨਾਲ ਜਵਾਬੀ ਕਾਰਵਾਈ ਸ਼ੁਰੂ ਕਰ ਦਿੱਤੀ। ਸਾਡੀ ਸ਼ੁਰੂਆਤੀ ਕਾਰਵਾਈ ਇੰਨੀ ਸ਼ਕਤੀਸ਼ਾਲੀ ਸੀ ਕਿ ਉਹ ਸਾਡੇ ਵਿਰੁੱਧ ਕੁਝ ਦੂਰੀ ਤੇ ਰੁਕਣ ਤੇ ਮਜਬੂਰ ਹੋ ਗਏ। ਉਹਨਾਂ ਨੇ ਅਖੀਰ ਕਰਕੇ ਥੋੜ੍ਹੀ ਦੂਰ ਤੇ ਰਹਿ ਕੇ ਲੜਾਈ ਜਾਰੀ ਰੱਖਣ ਦਾ ਫੈਸਲਾ ਕੀਤਾ। ਚਾਂਦਪੁਰੀ ਜੀ ਦੱਸਦੇ ਸਨ ਕਿ ਉਹ ਰਾਤ ਇਮਤਿਹਾਨ ਦੀ ਰਾਤ ਸੀ। ਗੋਲੀਬਾਰੀ ਰੁਕਣ ਤੇ ਜੇ ਕੋਈ ਆਵਾਜ਼ ਸੁਣਾਈ ਦੇ ਰਹੀ ਸੀ ਤਾਂ ਉਹ ਸਨ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ। ਪਾਕਿਸਤਾਨ ਫੌਜ ਦੀ ਯੋਜਨਾ ਅਨੁਸਾਰ ਉਹ ਸਾਡੀ ਚੌਂਕੀ ਤੇ ਕਬਜ਼ਾ ਕਰਕੇ ਰਾਮਗੜ੍ਹ ਰਾਹੀਂ ਜੈਸਲਮੇਰ ਤੱਕ ਜਾਣਾ ਚਾਹੁੰਦੇ ਸਨ, ਪਰ ਸਾਡੇ ਇਰਾਦੇ ਵੀ ਫੌਲਾਦੀ ਸਨ ਜੋ ਇੱਕ ਮਜ਼ਬੂਤ ਕੰਧ ਵਾਂਗ ਉਹਨਾਂ ਦੇ ਸਾਹਮਣੇ ਖੜ੍ਹੇ ਸਨ। ਸਾਨੂੰ ਸਿਰਫ ਆਖਰੀ ਸਾਹ ਤੱਕ ਲੜਨਾ ਸੀ। ਰਾਤ ਹੌਲੀ-ਹੌਲੀ ਦਿਨ ਚੜ੍ਹਨ ਵੱਲ ਵਧ ਰਹੀ ਸੀ। ਉਦੋਂ ਤੱਕ ਭਾਰਤੀ ਫੌਜ ਦੀ ਛੋਟੀ ਜਿਹੀ ਟੁਕੜੀ ਨੇ ਦੁਸ਼ਮਣਾਂ ਦੇ ਬਾਰਾਂ ਟੈਂਕ ਤਬਾਹ ਕਰ ਦਿੱਤੇ ਸਨ। ਇੰਡੀਅਨ ਏਅਰ ਫੋਰਸ ਦੇ ਹੰਟਰ ਜਹਾਜ਼ ਰਾਤ ਦੇ ਅੰਧੇਰੇ ਵਿੱਚ ਹਮਲਾ ਨਹੀਂ ਕਰ ਸਕਦੇ ਸਨ। ਹੁਣ ਉਹਨਾਂ ਨੂੰ ਸਵੇਰ ਦੀ ਉਡੀਕ ਸੀ। ਚੜ੍ਹਦੀ ਸਵੇਰ ਹੀ ਦੋ ਹੰਟਰ ਜਹਾਜ਼ ਲੋਂਗੋਵਾਲਾ ਵੱਲ ਵਧ ਪਏ। ਉਸ ਸਮੇਂ ਰੋਸ਼ਨੀ ਇੰਨੀ ਘੱਟ ਸੀ ਕਿ ਅਸਮਾਨ ਦੀ ਉਚਾਈ ਤੋਂ ਜ਼ਮੀਨ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਲ ਸੀ। ਉਸ ਵੇਲੇ ਨਾ ਤਾਂ ਨੈਵੀਗੇਸ਼ਨ ਸਿਸਟਮ ਇੰਨਾ ਮਾਡਰਨ ਸੀ ਤੇ ਨਾ ਹੀ ਕੋਈ ਲੈਂਡਮਾਰਕਿੰਗ ਸੀ। ਇਸ ਕਰਕੇ ਦੋਵੇਂ ਜਹਾਜ਼ ਜੈਸਲਮੇਰ ਤੋਂ ਲੋਂਗੋਵਾਲਾ ਤੱਕ ਜਾਣ ਵਾਲੀ ਸੜਕ ਦਾ ਪਿੱਛਾ ਕਰਦੇ ਹੋਏ ਅੱਗੇ ਵਧੇ ਅਤੇ ਧੂੜ ਦੇ ਗੁਬਾਰ 'ਚ ਲੁਕੇ ਪਾਕਿਸਤਾਨੀ ਟੈਂਕਾਂ ਦੇ ਪਰਖੱਚੇ ਉਡਾ ਦਿੱਤੇ। ਉਹ ਬੁਖਲਾਏ ਹੋਏ ਟੈਂਕ ਲੈ ਕੇ ਇੱਧਰ ਉੱਧਰ ਦੌੜਨ ਲੱਗ ਪਏ। ਪੰਜ ਦਸੰਬਰ ਦੀ ਸਵੇਰ ਹੋਣ ਤੱਕ ਭਾਰਤੀ ਫੌਜ ਨੇ ਪਾਕਿਸਤਾਨੀ ਫੌਜ ਨੂੰ ਉਹਨਾਂ ਦੀ ਹੱਦ ਵਿੱਚ ਅੱਠ ਕਿਲੋਮੀਟਰ ਅੰਦਰ ਤੱਕ ਖਦੇੜ ਦਿੱਤਾ ਸੀ। ਛੇ ਦਸੰਬਰ ਤੱਕ ਭਾਰਤੀ ਫੌਜ ਪਾਕਿਸਤਾਨ ਦੀ ਹੱਦ ਵਿੱਚ ਹੀ ਡਟੀ ਰਹੀ। ਉੱਥੇ ਹੀ ਖਾਣਾ ਬਣਦਾ ਸੀ ਤੇ ਉੱਥੇ ਹੀ ਖਾਂਦੇ ਸਨ। ਛੇ ਦਸੰਬਰ ਤੱਕ ਭਾਰਤ ਨੇ ਜੰਗ ਜਿੱਤ ਲਈ। ਇਸ ਤੋਂ ਬਾਅਦ ਭਾਰਤੀ ਸੈਨਿਕ ਆਪਣੀ ਹੱਦ ਵਿੱਚ ਵਾਪਸ ਆ ਗਏ। ਇਸ ਯੁੱਧ ਵਿੱਚ ਹੈਰਾਨੀ ਵਾਲੀ ਗੱਲ ਇੱਕ ਸਾਹਮਣੇ ਆਈ, ਉਹ ਇਹ ਸੀ ਕਿ ਭਾਰਤੀ ਫੌਜ ਨੇ ਚੌਂਕੀ ਦੇ ਕੋਲ ਦਸ ਬਾਏ ਦਸ ਦਾ ਇੱਕ ਮੰਦਰ ਬਣਾਇਆ ਹੋਇਆ ਸੀ। ਜੰਗ ਵਿੱਚ ਭਾਰੀ ਤਬਾਹੀ ਹੋਈ, ਚੌਂਕੀ ਸੜ ਕੇ ਰਾਖ ਹੋ ਗਈ, ਪਰ ਮੰਦਰ ਨੂੰ ਖਰੋਚ ਤੱਕ ਨਹੀਂ ਆਈ। ਜੰਗ ਤੋਂ ਬਾਅਦ ਇੰਦਰਾ ਗਾਂਧੀ ਸਮੇਤ ਬੀ ਐਸ ਐਫ ਡਾਇਰੈਕਟਰ ਅਤੇ ਰਾਜਸਥਾਨ ਦੇ ਗਵਰਨਰ ਤੇ ਮੁੱਖ ਮੰਤਰੀ ਸਭ ਉਹ ਮੰਦਰ ਦੇਖਣ ਆਏ। ਸਭ ਹੈਰਾਨ ਸਨ ਕਿ ਇੰਨੀ ਤਬਾਹੀ ਦੇ ਬਾਵਜੂਦ ਉਹ ਮੰਦਰ ਕਿਵੇਂ ਸਲਾਮਤ ਰਿਹਾ।
ਅੱਜ ਵੀ ਇਸ ਮੰਦਿਰ ਦੇ ਵਿੱਚ ਕੋਈ ਅਲੱਗ ਤੋਂ ਪੁਜਾਰੀ ਨਹੀਂ ਹੈ, ਬਲਕਿ ਬੀ ਐਸ ਐਫ ਦੇ ਜਵਾਨਾਂ ਵੱਲੋਂ ਹੀ ਇਸ ਮੰਦਿਰ ਦੀ ਸੇਵਾ ਸੰਭਾਲ ਦਾ ਕੰਮ ਕੀਤਾ ਜਾਂਦਾ ਹੈ। ਤੇ ਇੱਕ ਇਹ ਵੀ ਮਾਨਤਾ ਹੈ ਕਿ ਜੋ ਵੀ ਇਸ ਮੰਦਿਰ ਦੇ ਵਿੱਚ ਕੋਈ ਸੁੱਖ ਸੁੱਖਦਾ ਹੈ, ਉਹ ਪੂਰੀ ਹੋ ਜਾਂਦੀ ਹੈ। ਲੋਂਗੇਵਾਲਾ ਦੇ ਕੋਲ ਇੱਕ ਪਿੰਡ ਗਮਨੇਵਾਲਾ ਹੈ। ਜੰਗ ਦੇ ਦਿਨਾਂ ਵਿੱਚ ਪਾਕਿਸਤਾਨੀ ਫੌਜ ਨੇ ਉੱਥੇ ਦੇ ਸਾਰੇ ਖੂਹਾਂ ਦੇ ਵਿੱਚ ਜ਼ਹਿਰ ਮਿਲਾ ਦਿੱਤਾ ਸੀ। ਭਾਵੇਂ ਜੰਗ ਤੋਂ ਬਾਅਦ ਸਰਕਾਰ ਨੇ ਜਾਂਚ ਕਰਵਾਈ, ਪਰ ਉਸ ਪਿੰਡ ਦੇ ਲੋਕ ਅੱਜ ਤੱਕ ਵੀ ਉਹਨਾਂ ਖੂਹਾਂ ਦਾ ਪਾਣੀ ਨਹੀਂ ਪੀਂਦੇ। ਲੋਂਗੋਵਾਲਾ ਵਿੱਚ ਬਹਾਦਰੀ ਲਈ ਚਾਂਦਪੁਰੀ ਜੀ ਨੂੰ ਮਹਾਵੀਰ ਚੱਕਰ ਨਾਲ ਨਵਾਜਿਆ ਗਿਆ ਸੀ। ਕੁਲਦੀਪ ਸਿੰਘ ਚਾਂਦਪੁਰੀ ਜੀ ਬ੍ਰਿਗੇਡੀਅਰ ਬਣ ਕੇ ਫੌਜ ਵਿੱਚੋਂ ਰਿਟਾਇਰ ਹੋਏ ਤੇ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਸਤੱਤਰ ਸਾਲ ਦੀ ਉਮਰ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਚਾਂਦਪੁਰੀ ਜੀ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਆਖਰੀ ਸਾਹ ਲਏ। ਉਹ ਕੈਂਸਰ ਦੀ ਬਿਮਾਰੀ ਨਾਲ ਜੂਝ ਰਹੇ ਸਨ। ਜੇਕਰ ਤੁਹਾਨੂੰ ਲੋਂਗੋਵਾਲਾ ਦੀ ਇਹ ਮਹਾਨ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Channel S D Facts and Motivational ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਅਸੀਂ ਤੁਹਾਡੇ ਲਈ ਹੋਰ ਅਜਿਹੀਆਂ ਇਤਿਹਾਸਿਕ ਤੇ ਪ੍ਰੇਰਣਾਦਾਇਕ ਕਹਾਣੀਆਂ ਲਿਆਉਂਦੇ ਰਹੀਏ। ਧੰਨਵਾਦ।